ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ ਹੈ,
ਸਰ।
ਇਹ ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਹੋ ਗੁਰੂ ਘਰ?
ਜਦ ਤੱਕ ਗੇਟ ਤੋਂ ਕਰ ਲਿਓ, ਗੇਟ ਤੱਕ ਤਾਂ ਜਾਣ। ਨਹੀਂ ਸਰ,
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ ਰੋਕ ਸਕਦੇ ਹਾਂ
ਉੱਥੇ ਉਸ
ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਰ, ਉਹ ਹੀ ਫੋਲੋ ਕਰ ਰਹੇ ਸਰ।
ਜੀ?
ਸਾਨੂੰ ਸਰ ਜੋ ਸਾਨੂੰ ਆਰਡਰਸ ਫਰੋਮ ਦੇ, ਨਹੀਂ ਸਰ, ਸਾਡੇ ਸੀਨੀਅਰਸ ਤੋਂ ਨੇ ਸਰ।
ਨੇ ਆਰਡਰ ਕੋਣ ਕਿਹਨੇ ਦਿੱਤੇ ਆ? ਭਗਵੰਤ ਮਾਨ ਨੇ? ਨਹੀਂ ਨਹੀਂ, ਕੇਜਰੀਵਾਲ ਨੇ ਦਿੱਤੇ ਆ।
ਨਹੀਂ, ਸਾਡੇ ਸੀਨੀਅਰਸ ਦੇ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨੂੰ- ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ ਉਹ ਸਰ ਉਹ ਜਾਣਦੇ ਹੋਣਗੇ ਸਰ।
ਨਹੀਂ
ਨਹੀਂ, ਪਰ ਸਰ, ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹਾਂ।
ਸਰ ਬਸ ਜਿੱਥੇ ਮਨਾਹੀ ਹੈ ਸਰ ਮਨਾਹੀ ਹੈ ਸਰ, ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ। ਇਹ ਚ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤੇ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ।
ਇੱਕ ਧੱਕਾ ਹੋ ਰਿਹਾ ਹੈ। ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ ਤੇ ਨਾਲ
ਲੈ ਕੇ ਚੱਲੋ ਸਾਨੂੰ,
ਹਾਂਜੀ ਸਰ,
ਲੈ ਜਾਓ ਮੈਨੂੰ,
ਗੁਰੂ ਘਰ ਲੈ ਕੇ ਚੱਲੋ।
ਕੋਈ ਨਹੀਂ ਸਰ, ਦੋ ਘੰਟੇ ਤੱਕ ਲਾ ਜਾਂਦੇ ਸਰ।
ਲੈ ਜਾਓ ਮੈਨੂੰ।
ਹਲੇ ਰੋਡ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲਾ ਜਾਂਦੇ।
ਯਾਰ, ਗੁਰੂ ਘਰ ਜਾਣ ਤੋਂ ਤੂੰ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ
ਗੁਰਦੁਆਰਾ ਸਾਹਿਬ ਜਾਣ ਤੋਂ
ਸਿਕਿਉਰਿਟੀ
ਨਹੀਂ ਨਹੀਂ, ਆਹ ਆਹ ਰੋਡ ਤਾਂ ਚੱਲਦੀ ਹੈ।
ਬਹਿਣ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਆਹ ਸੜਕ ਹੈ ਜਿਹੜੀ।
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਸਰ ਸਾਡੀ ਸਾਡੀ ਪ੍ਰੋਟੈਕਟ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ। ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ।
ਉਤਰੋ ਉਤਰੋ ਜਲਦੀ।
ਜਿਹੜੇ ਪਾਸੇ
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਅ, ਜਿਹੜਾ ਹੈ ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਾਈ ਬੰਟੇ, ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਅ, ਜਿਹੜਾ ਇਸ
ਸਰ ਪਲੀਜ਼ ਸਰ, ਬੇਨਤੀ
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ
ਤਰੀਕੇ ਲਗਾਇਆ ਜਾ ਰਿਹਾ,
ਸਰ, ਉਧਰ ਸਰ ਉਧਰ ਸਰ
ਰੋਕ ਸਕਦੇ
ਦੁਬਾਰਾ ਵੀ ਨਹੀਂ ਜਾਣ
ਨਹੀਂ
ਹਾਂ? ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਦਿੱਤਾ ਜਾ ਰਿਹਾ। ਕੀ ਗੱਲ ਹੋ ਰਹੀ ਹੈ, ਤੁਹਾਨੂੰ ਉਹ ਸੁਣਵਾ।
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੇ ਦੋ ਘੰਟੇ ਬਾਅਦ ਸਰ, ਸਾਡੇ ਸਰ ਪਿੱਛੇ ਹੋ ਜਾਓ ਥੋੜੇ ਸਰ।
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ? ਯਾਰ,
ਬੇਨਤੀ ਦੀ ਸਰ ਸਰ
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ?
ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ?
ਸਰ
ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ ਉਹਦਾ ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ ਤਾਂ ਗਿਆ ਸਰ।
ਨਹੀਂ ਨਹੀਂ ਨਹੀਂ, ਕਿਹੜੇ?
ਸਰ ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਭੇਜ ਦਿੰਦੇ ਹਾਂ ਸਰ।
ਨਹੀਂ
ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ।
ਨਹੀਂ, ਚਲੋ ਮੈਨੂੰ ਨਹੀਂ ਨਹੀਂ, ਮੈਨੂੰ ਇਹ ਨਹੀਂ ਨਹੀਂ, ਮੈਨੂੰ ਇੱਕ ਗੱਲ ਦੱਸ ਦਿਓ,
ਸਰ ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਹਾਂ ਸਰ। ਸਰ
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ।
ਸਾਨੂੰ it's very clear from my department sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਨ ਆਰਡਰ ਦਿਖਾ ਦਿਓ, ਦਿਖਾ ਦਿਓ।
ਹਾਂਜੀ, ਦਿਖਾ ਦੇਣਾ ਸਰ ਘੰਟਾ, ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ ਤੁਹਾਨੂੰ।
ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਹਾਂਜੀ ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਗੱਲ ਕਰਾ ਦਿਓ
ਮੇਰੇ ਸ- ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਨਹੀਂ ਨਹੀਂ, ਕਿਨ ਸੀਨੀਅਰ ਦਾ ਨਾਮ ਦੱਸੋ ਤੁਹਾਡਾ ਹੋਣਾ ਹੈ।
ਸਰ ਜੀ ਮੇਰੇ ਮੇਰੇ ਨਹੀਂ, ਮੇਰੇ ਤਾਂ ਸਰ ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ ਸਰ।
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ, ਗੱਲ ਕਰਾ ਦਿਓ,
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਮੈਂ ਸਰ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਕਰ, ਮੈਂ ਕਰਾ ਦਿੰਦਾ ਸਰ।
ਹੋਮ ਮਿਨਿਸਟਰੀ?
ਯਾਰ, ਅਸੀਂ ਖੜੇ ਆਂ,
ਨਹੀਂ ਨਹੀਂ, ਇੱਥੇ ਅਸੀਂ
ਸਰ
ਵੇਟ ਨੂੰ ਕੀ ਹੈ, ਕਰਾ
ਵੇਟ ਹੀ ਆ,
ਤਾਂ ਇੱਥੇ ਆਪਾਂ ਇੱਥੇ
ਦਿਓ ਤੇ ਗੱਲ ਕੀ ਹੈ,
ਮੈਂ ਕਰਾ
ਗੱਲ ਕੀ ਹੈ?
ਮੁਕਾਓ ਕੰਮ।
ਕਰਾ ਦਿੰਦਾ
ਖੜੇ ਆਂ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਖ- ਕਰਾਓ ਕਰਾਓ ਕਰਾਓ।
ਬੈਂਸ ਸਾਹਿਬ
ਜਾਂ ਕੋਈ ਆਰਡਰ ਦਿਖਾ ਦਿਓ ਜੇ ਤੁਹਾਡੇ ਕੋਲ ਹੈਗਾ ਤਾਂ
ਜਾਂ ਆਰਡਰ ਦਿਖਾ ਦਿਓ ਜਾਂ
ਆਓ, ਬੈਂਸ ਸਾਹਿਬ।
ਦਿਖਾ ਦਿਓ।
ਗੱਲ ਕਰਾ ਦਿਓ।
ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ, ਅਸੀਂ ਚੁੱਪ ਕਰਕੇ।
ਦੋ ਮਿੰਟ, ਦੋ ਮਿੰਟ ਸਾਹਿਬ, ਮੈਂ ਕਰਾਣਾ ਸਰ।
ਧੱਕਾ ਨਾ ਕਰਿਓ ਜੀ ਮਾਰੇ,
ਹੂੰ ਚਲੋ, ਇਹਨੂੰ ਅੱਗੇ ਕਰ ਦਿਓ।
ਸਰ
ਨਹੀਂ ਬੰਦਾ ਧੁੱਪੇ ਛਾਂ
ਧੁੱਪ ਛਾਂ ਦਾ ਨਹੀਂ।
ਨਹੀਂ, ਉਹ ਸਰ ਸਾਨੂੰ ਪਤਾ ਸਰ।
ਨਾਲ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ ਹੈਂ, ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ।
ਪਾਣੀ ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਰ ਨੂੰ ਬੁਲਾ।